ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਲੈਸ ਹੋ ਕੇ ਗੁੰਡਾਗਰਦੀ ਕੀਤੀ ਜਾ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬੱਗਾ ਸਿੰਘ ਐਂਡ ਸੰਸ ਦੇ ਨਾਮ ਤੇ ਇੱਕ ਦੁਕਾਨ ਦੇ ਉੱਪਰ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਹਥਿਆਰਾਂ ਦੇ ਨਾਲ ਲੈਸ ਹੋ ਕੇ ਹਮਲਾ ਕੀਤਾ ਗਿਆ, ਗੁੰਡਾਗਰਦੀ ਕੀਤੀ ਗਈ ਹੈ। ਇਹ ਦੁਕਾਨ ਲੁਧਿਆਣਾ ਦੇ ਵਿਸ਼ਵਕਰਮਾ ਚੌਂਕ ਦੇ ਵਿੱਚ ਸਥਿਤ ਹੈ, ਜਿੱਥੇ ਕੁਝ ਅਣਪਛਾਤਿਆਂ ਨੇ ਗੁੰਡਾਗਰਦੀ ਕੀਤੀ। ਇੰਨਾ ਹੀ ਨਹੀਂ, ਇਹਨਾਂ ਨੌਜਵਾਨਾਂ ਨੇ ਦੁਕਾਨ ਨੂੰ ਬੰਦ ਕਰਕੇ ਤਾਲਾ ਲਗਾ ਦਿੱਤਾ ਤੇ ਦੁਕਾਨ ਦੇ ਬਾਹਰ ਟੈਂਟ ਲਗਾ ਕੇ ਬੈਠ ਗਏ। ਇਹ ਵੀ ਦੱਸਿਆ ਜਾ ਰਿਹਾ ਕਿ ਦੁਕਾਨਦਾਰ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਕੁੱਟਮਾਰ ਵੀ ਕੀਤੀ ਗਈ ਹੈ ਅਤੇ ਇਸ ਮਾਮਲੇ ਦੇ ਵਿੱਚ ਹੁਣ ਲੁਧਿਆਣਾ ਦੇ ਨਾਮੀ ਆਗੂ ਅਤੇ ਵਕੀਲ ਹਰੀਸ਼ ਰਾਏ ਢਾਂਡਾ ਦੇ ਵੱਲੋਂ ਵੀ ਉਸ ਪੀੜਤ ਵਿਅਕਤੀ ਦਾ ਸਾਥ ਦਿੱਤਾ ਜਾ ਰਿਹਾ ਹੈ ਜਿਸ ਦੇ ਉੱਪਰ ਹਮਲਾ ਹੋਇਆ ਹੈ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਭਗਵੰਤ ਮਾਨ ਦੀ ਸਰਕਾਰ ਗੁੰਡਾਗਰਦੀ ਅਤੇ ਧੱਕਾਗਰਦੀ ਕਰਨ ਵਾਲੀ ਸਰਕਾਰ ਹੈ। ਉਹਨਾਂ ਨੇ ਕਿਹਾ ਕਿ ਇੱਕ ਸ਼ਖਸ ਦੇ ਉੱਪਰ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ। ਇੰਨਾ ਹੀ ਨਹੀਂ, ਉਹਨਾਂ ਦੇ ਵੱਲੋਂ ਹਲਕੇ ਦੇ ਵਿਧਾਇਕ ਦੇ ਉੱਪਰ ਸ਼ਰੇਆਮ ਗੁੰਡਾਗਰਦੀ ਕਰਨ ਦੇ ਇਲਜ਼ਾਮ ਵੀ ਲਗਾਏ ਗਏ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਜਿਸ ਸ਼ਖਸ ਦੀ ਦੁਕਾਨ ਸੀ, ਉਸ ਦੇ ਉੱਪਰ ਹੀ ਪਰਚਾ ਦਰਜ ਕਰ ਦਿੱਤਾ ਗਿਆ ਤੇ ਹੁਣ ਲੁਧਿਆਣਾ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਰੰਗਲਾ Punjab ਭਗਵੰਤ ਮਾਨ ਦੇ ਹੱਥ ਦੇ ਵਿੱਚ ਗੁੰਡਾਗਰਦੀ ਤੇ ਧੱਕਾਗਰਦੀ, ਇਹਨੂੰ ਕਹਿੰਦੇ ਆ ਰੰਗਲਾ Punjab. ਆ ਇੱਕ ਮੇਰਾ ਦੋਸਤ ਹੈ, ਛੋਟਾ ਵੀਰ, ਐਡਵੋਕੇਟ ਹੈ। ਇਹਨਾਂ ਦੇ ਪਰਿਵਾਰ Bagga Sons, Bagga Singh and Sons, Vishwakarma ਚੌਂਕੀ ਦੇ ਨਾਲ ਇਹਨਾਂ ਦੀ ਦੁਕਾਨ, ਉੱਨੀ ਸੌ ਪੈਂਤੀ ਦੇ ਕਿਰਾਏਦਾਰ ਹੈ, ਉੱਨੀ ਸੌ ਪੈਂਤੀ ਦੇ। ਉਹਦੇ ਸਾਹਮਣੇ ਕੱਲ ਆਂਦੇ ਆ ਗੁੰਡੇ ਬਦਮਾਸ਼ ਭਗਵੰਤ ਮਾਨ ਦੇ ਬਾਨਵੇਂ ਹੀਰਿਆਂ ਦੇ ਇੱਕ ਹੀਰੇ ਦੇ ਘੱਲੇ ਹੋਏ। ਬਾਨਵੇਂ ਹੀਰੇ ਆ ਨਾ, ਇੱਕ ਹੀਰੇ ਦੇ ਘੱਲੇ ਹੋਏ। ਇਹ ਜਿਹੜਾ ਬੁੜਕਦਾ ਫਿਰਦਾ ਇੱਥੇ ਰੋਜ਼ ਪੰਜ ਸਤਾਰਿਆਂ ਦੇ ਵਿੱਚ, ਇਹਨੂੰ ਇਹਦਾ ਹਾਲ ਦੱਸਣਾ ਚਾਹੁੰਦਾ ਮੈਂ ਭਗਵੰਤ ਮਾਨ ਦਾ। ਉਹ ਆਏ ਇੱਥੇ ਆ ਕੇ ਡਾਂਗਾਂ, ਕਿਰਪਾਨਾਂ, ਬਦਮਾਸ਼ੀ ਕਰਕੇ ਬਰਛੇ ਬਰਛੇ ਜਿੰਦੇ ਲਾ ਕੇ ਚਲੇ ਗਏ। ਰਾਤ ਨੂੰ ਇਹ ਵਾਪਸ ਗਏ ਬੰਦੇ ਕਿ ਸਾਡੇ ਕਿਵੇਂ ਬੈਠੇ ਹੋ, ਸੱਤ ਇਕਵੰਜਾ ਚ ਅੰਦਰ ਕੀਤੇ ਹੋਏ ਆ ਤੇ ਰਾਜੀਨਾਮੇ ਦਾ ਪ੍ਰੈਸ਼ਰ ਪਾਇਆ ਜਾ ਰਿਹਾ ਹੈ। ਤੇ ਆ ਵਰਦੀ ਵਾਲੇ ਕੱਛੇ ਪਾਣੇ ਚਾਹੀਦੇ ਇਹਨਾਂ ਦੇ। ਅੜੇ ਐਸਐਚਓ ਇੱਥੇ ਬੀਬਾ ਲਾਈ ਹੈ ਇੱਕ, ਇਹ ਇਹ ਕਹਿੰਦੇ ਆ ਰਾਜੀਨਾਮਾ ਕਰ ਲਓ। ਲਾਹਨਤ ਇਹੋ ਜੀ ਸਰਕਾਰ ਦੀ। ਇਹਨਾਂ ਦਾ ਇੱਕ ਐਮਐਲਏ ਹੈ, ਉਹ ਚੋਰੀਆਂ ਕਰਾਂਦਾ ਹੈ, ਇੱਕ ਕਬਜ਼ੇ ਕਰਾਂਦਾ ਹੈ, ਇੱਕ ਐਮਐਲਏ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਫਰੋਸ਼ੀ ਕਰਦਾ ਹੈ, ਇੱਕ ਇੱਕ ਐਮਐਲਏ ਪੱਚੀ ਲੱਖ ਮੰਗਦਾ ਹੈ। ਇਹ ਮਾਂ ਕਿਆ ਇਹਨਾਂ ਨੇ ਰਾਜ ਦਿੱਤਾ ਹੈ? ਤੁਸੀਂ ਲੋਕਾਂ ਦੀ ਜ਼ਮੀਰ ਖਰੀਦ ਲਓਗੇ ਤਿੰਨ ਸੌ ਯੂਨਿਟ ਦੇ ਕੇ? ਤੁਸੀਂ ਲੋਕਾਂ ਨੂੰ ਗਹਿਣੇ ਕਰ ਲਿਆ। ਕਾਕਾ ਦੱਸ ਕੀ ਹਾਲ ਹੋਇਆ ਤੁਹਾਡੇ ਨਾਲ?
ਸਰ, ਧੱਕੇ ਨਾਲ ਪਰਸੋਂ ਸ਼ਾਮੀ ਆਏ ਨੇ ਜੀ ਸਵਾ ਪੰਜ ਵਜੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ।
ਕੀ ਦੁਕਾਨ ਕਿੱਥੇ ਹੈ?
ਦੁਕਾਨ ਵਿਸ਼ਵਕਰਮਾ ਚੌਂਕ 'ਚ ਹੈ ਜੀ, ਬੱਗਾ ਸਿੰਘ ਐਂਡ ਸੰਸ ਦੇ ਨਾਮ ਤੋਂ। ਮੈਂ ਵੀ ਉੱਥੇ ਮੌਕੇ 'ਤੇ ਮੌਜੂਦ ਸੀਗਾ ਜੀ।
ਕੀ ਮੈਟਰ ਕੀ ਹੈ?
ਪਰਸੋਂ ਥਰਸਡੇ ਨੂੰ ਪੰਜ ਸਵਾ ਪੰਜ ਵਜੇ ਦਸ ਬਾਰਾਂ ਅਣਪਛਾਤੇ ਬੰਦੇ ਆਏ ਨੇ ਜੀ। ਹੱਥ 'ਚ ਉਹਨਾਂ ਦੇ ਤੇਜ਼ਧਾਰ ਹਥਿਆਰ ਸੀਗੇ, ਰੋਡਾਂ ਸੀਗੀਆਂ, ਲੱਕੜ ਦੇ ਡੰਡੇ ਵੀ ਸੀਗੇ, ਗੰਡਾਸੇ ਸੀਗੇ ਜੀ। ਆ ਕੇ ਸਾਨੂੰ ਸਾਰਿਆਂ ਨੂੰ ਫੜ ਲਿਆ, ਕੁੱਟਮਾਰ ਕੀਤੀ, ਬਾਹਰ ਕੱਢਤਾ ਜੀ। ਟੀਵੀ ਤੋੜਤਾ, ਡੀ ਵੀ ਆਰ ਤੋੜਤਾ, ਸਾਡੇ ਸ਼ੀਸ਼ੇ ਵੀ ਤੋੜੇ ਨੇ ਜੀ ਉਹਨਾਂ ਨੇ। ਉਹ ਤੋਂ ਬਾਅਦ ਅਸੀਂ ਪੁਲਿਸ ਨੂੰ ਅਪਰੋਚ ਕੀਤਾ ਜੀ, ਸਾਹਮਣੇ ਢਾਈ ਨੰਬਰ ਚੌਂਕੀ ਹੈ। ਉਹਨਾਂ ਨੇ ਸਰ ਆ ਕੇ ਜੀ ਉਹਨਾਂ ਨੂੰ ਬਾਹਰ ਕੱਢਿਆ ਤੇ ਸਾਨੂੰ ਉੱਥੇ ਸਾਡੀ ਕੰਪਲੇਂਟ ਲਿਖ ਲਈ, ਉਹਨਾਂ ਦੀ ਕੰਪਲੇਂਟ ਵੀ ਲਿਖ ਲਈ।
ਸੁਰਿੰਦਰ ਸੈਨ ਦਾ ਫੋਨ ਆਇਆ ਸੀ ਕੱਲ।
ਉਹਨਾਂ ਦੇ ਕੋਈ ਪਰਚਾ ਨਹੀਂ ਕੀਤਾ ਹੈਗਾ। ਉਹਨਾਂ ਨੂੰ ਕਹਿੰਦੇ ਜੀ ਅਸੀਂ ਵੈਰੀਫਾਈ ਕਰਾਂਗੇ ਪਹਿਲਾਂ, ਫਿਰ ਅਸੀਂ ਦੇਖਾਂਗੇ, ਜੇ ਐਕਸ਼ਨ ਬਣਦਾ ਹੋਊਗਾ ਤਾਂ ਅਸੀਂ ਐਕਸ਼ਨ ਲਵਾਂਗੇ। ਤੇ ਰਾਤ ਨੂੰ ਉਹਨਾਂ ਨੇ ਜੀ, ਜਿਹੜੇ ਉਹ ਬੰਦੇ ਆਏ ਸੀ ਬਦਮਾਸ਼, ਉਹਨਾਂ ਨੇ ਹੀ ਰਾਤ ਨੂੰ ਆਪਣੇ ਕੋਈ ਤਾਲੇ ਲਗਾਤੇ ਸਾਡੇ ਸ਼ਟਰਾਂ ਨੂੰ। ਸਵੇਰੇ ਕੱਲ੍ਹ ਸਵੇਰੇ ਚਾਲੀ ਪੰਜਾਹ ਬੰਦੇ ਆ ਗਏ, ਦੁਪਹਿਰ ਤੱਕ ਸੌ ਡੇਢ ਸੌ ਬੰਦਾ ਹੋ ਗਿਆ ਜੀ ਉੱਥੇ ਇਕੱਠਾ ਉਹਨਾਂ ਦਾ। ਤੇ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਕਿ ਵੀ ਤੁਸੀਂ ਇੱਥੋਂ ਨਿਕਲੋ। ਬਾਹਰੋਂ ਉਹਨਾਂ ਨੇ ਆਪਣੇ ਤਾਲੇ ਲਾਤੇ ਜੀ, ਟੈਂਟ ਲਾ ਕੇ ਬੈਠੇ ਨੇ ਫਿਲਹਾਲ, ਹਜੇ ਵੀ ਬੈਠੇ ਨੇ ਉਹ। ਤੇ ਸ਼ਾਮ ਨੂੰ ਜੀ ਮੇਰੇ ਫਾਦਰ ਤੇ ਮੇਰੇ ਬ੍ਰਦਰਸ ਤੇ ਇੱਕ ਸੌ ਸੱਤ ਸੱਤ ਇਕਵੰਜਾ ਦਾ ਉਹਨਾਂ ਨੇ ਪਰਚਾ ਦਿੱਤਾ ਜੀ, ਉਹਨਾਂ ਨੂੰ ਅੰਦਰ ਰੱਖਿਆ ਹੋਇਆ।
ਕਦ ਦੇ ਫੜੇ ਹੋਏ ਆ?
ਕੱਲ ਕੱਲ ਸ਼ਾਮ ਦੇ ਜੀ।
ਕੱਲ ਸ਼ਾਮ ਦੇ ਫੜਿਆ, ਹਲੇ ਤੇ ਪੇਸ਼ ਨਹੀਂ ਕੀਤੇ। ਹੁਣ ਜਦ ਅਸੀਂ ਸਿਰ ਚੱਕਣਾ ਸ਼ੁਰੂ ਕੀਤਾ, ਹੁਣ ਉਹਨੂੰ ਮੈਡੀਕਲ ਕਰਾਉਣ ਲੈ ਕੇ ਗਏ ਆ। ਕਿੰਨੀ ਲਾਹਨਤ ਦੀ ਗੱਲ ਹੈ ਕਿ ਸਾਡੀ ਬਾਰ ਦਾ ਪ੍ਰਧਾਨ ਚੇਤਨ ਵਰਮਾ, ਚੇਤਨ ਵਰਮੇ ਨੇ ਵੀ ਟੈਲੀਫੋਨ ਕੀਤਾ ਤੇ ਉਹਨੂੰ ਵੀ ਲੜ ਨਹੀਂ ਫੜਾਇਆ। Am I right sir? ਚੇਤਨ ਵਰਮੇ ਨੂੰ ਵੀ ਲੜ ਨਹੀਂ ਫੜਾਇਆ। ਉਹਨੂੰ ਕਹਿੰਦੇ ਕਿ ਮਹਾਰਾਜ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਇਹਨਾਂ ਦੇ ਹੁਣ ਕੰਨਾਂ 'ਚ ਤੇਲ ਪਾਣ ਆਏ ਆ, ਇਹਨਾਂ ਨੂੰ ਕਾਨੂੰਨੀ ਕਾਰਵਾਈ ਸਮਝਾਉਣ ਆਏ ਆ ਕਿ ਭਗਵੰਤ ਮਾਨ ਭੁੱਲ ਜਾ, Punjab ਦੇ ਬੰਦੇ ਆ ਜਿਹੜੇ, ਸਾਡਾ ਖੂਨ ਹੈ, ਲਹੂ ਹੈ ਨਾ, ਜਾਗਦਾ ਗਰਮ ਹੈ। ਆ ਹੁਣ ਚੱਲਨੇ ਆ, ਆ ਜਾਓ ਇਹਦੇ ਐਸਐਚਓ ਨੂੰ ਮਿਲਦੇ।
ਟਾਂਡਾ ਸਾਹਿਬ, ਇੱਕ ਸਵਾਲ ਆ ਕਿ ਜਿਹੜਾ ਕਿਰਾਇਆਨਾਮਾ ਆਉਂਦਾ ਹੈ ਪੱਚੀ ਸਾਲ ਤੋਂ ਬਾਅਦ, ਕੋਰਟ ਵੀ ਕਹਿੰਦੀ ਹੈ ਕਿ ਉੱਥੇ ਕੋਈ ਕਿਰਾਏਦਾਰ ਦਾ ਹੱਕ ਬਣ ਜਾਂਦਾ ਵਾ।
ਇਹਨਾਂ ਨੇ ਇੱਕ ਦਾਅਵਾ ਦਾਇਰ ਕੀਤਾ, ਉਹ ਦਾਅਵੇ 'ਚ ਇਹਨਾਂ ਨੂੰ ਸਟੇ ਮਿਲ ਗਿਆ, ਡਿਸਮਿਸ ਇਨ ਡਿਫਾਲਟ ਹੋ ਗਿਆ, ਉਹ ਰਿਸਟੋਰ ਹੋ ਗਿਆ। ਕਹਿੰਦਾ ਤੁਹਾਡਾ ਡਿਸਮਿਸ ਹੋਇਆ ਹੋਇਆ ਨਾ, ਪੁਲਿਸ ਕਾਨੂੰਨ ਸਮਝਾਊਗੀ ਸਾਨੂੰ। ਮੈਂ ਗੱਲ ਕੀਤੀ ਇਹਨਾਂ ਦੇ ਸੀਨੀਅਰ ਅਫਸਰ ਨਾਲ, ਕਹਿੰਦਾ ਕੈਂਸਲ ਹੋ ਗਿਆ। ਮੈਂ ਕਿਹਾ ਮੰਨ ਲੈ ਕੈਂਸਲ ਹੋ ਗਿਆ, ਸਾਡਾ ਦਾਅਵਾ ਹੀ ਹੈ ਨਹੀਂ। ਮੈਂ ਬੈਠਾ ਆਪਣੇ ਮਕਾਨ 'ਚ, ਮੇਰਾ ਦਾਅਵਾ ਹੈ ਨਹੀਂ, ਕੋਈ ਸਟੇ ਨਹੀਂ ਹੈ ਮੇਰੇ ਕੋਲ। ਇਹ ਭਗਵੰਤ ਮਾਨ ਦੇ ਗੁੰਡਿਆਂ ਨੂੰ ਰਾਜ ਕਰਨ ਦਾ ਇਹ ਅਧਿਕਾਰ ਹੈ ਕਿ ਸਾਨੂੰ ਧੱਕੇ ਨਾ ਕੱਢ ਦੇਣ। ਤੁਸੀਂ ਵਰਦੀਆਂ ਪਾਈਆਂ, ਤੁਸੀਂ ਤਾਜੇ ਰਾਤੇ ਹਿੰਦ ਦੇ ਮਤਹਿਤ ਹੋ, ਤੁਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਮਤਹਿਤ ਹੋ ਕਿ ਤੁਸੀਂ ਭਗਵੰਤ ਮਾਨ ਦੇ ਗੋਡਿਆਂ ਦੇ ਨੀਚੇ ਤੇ ਉਹਦੀ ਜੁੱਤੀਆਂ ਦੇ ਵਿੱਚ ਹੋ। ਲਾਹਨਤ। ਮੈਂ ਤਾਂ ਮਿਲਣਾ ਜਾ ਕੇ, ਇੱਕ ਨਹੀਂ ਹੈ ਪੰਜ ਛੇ ਹਾਦਸੇ ਅਜੇ ਹੋ ਚੁੱਕੇ ਆ। ਮੈਂ ਬਾਹਰ ਗਿਆ ਹੋਇਆ ਸੀ, ਇੱਕ ਇੱਕ ਕਰਕੇ ਖੋਲੂੰ। ਇੱਕ ਲੁਧਿਆਣੇ ਪ੍ਰਾਪਰਟੀ ਤੇ ਕਬਜ਼ਾ ਭਗਵੰਤ ਮਾਨ ਨੇ ਖੁਦ ਕਰਾਇਆ ਹੈ। ਭਗਵੰਤ ਮਾਨ ਦਾ ਹੈਲੀਕਾਪਟਰ ਜਿੱਥੇ ਖੜਦਾ ਸੰਗਰੂਰ, ਉਹਨਾਂ ਨੇ ਕੀਤਾ ਤੇ ਕਮਿਸ਼ਨਰ ਨੇ ਕੱਖ ਨਹੀਂ ਕੀਤਾ ਉੱਥੇ, ਨੋ ਐਕਸ਼ਨ। ਉਹ ਮੈਂ ਅਦਾਲਤ ਚੋਂ ਸਟੇ ਲੈ ਕੇ ਦਿੱਤਾ। ਮੈਂ ਇੱਕ ਇੱਕ ਦੱਸੋ ਨਾ, ਨੰਗੇ ਕਰੂ ਇਹਨਾਂ ਨੂੰ। ਇਹ ਸਾਹਿਬਜ਼ਾਦੇ ਜਿਹੜੇ ਗਰੀਬ ਬੱਚੇ ਆਏ ਆ ਨਵੇਂ Punjab ਦੇ ਵਿੱਚ, ਨਵਾਂ ਰੰਗਲਾ Punjab ਬਣਾ ਕੇ ਗੰਧਲਾ Punjab ਬਣਾਉਣ ਆਏ ਆ।
ਮੰਗ ਕੀ ਕਰਦੇ ਸਰ, ਮੰਗ ਕੀ ਕਰਦੇ?
ਮੰਗ ਕਾਹਦਾ, ਛਿੱਤਰ ਫੇਰਾਂਗੇ ਇਹਨਾਂ ਦੇ, ਦੇਖਾਂਗੇ ਕਿਵੇਂ ਕਬਜ਼ੇ ਕਰਾਂਦੇ ਆ ਨਜਾਇਜ਼ ਇਹ। ਭਗਵੰਤ ਮਾਨ ਰੱਬ ਨਹੀਂ ਹੈ, ਮੁੱਖ ਮੰਤਰੀ ਸਾਡਾ ਬਣਾਇਆ ਹੋਇਆ ਲੋਕਾਂ ਦਾ।
ਜੇ ਭਗਵੰਤ ਮਾਨ ਦੇ ਦਿਮਾਗ ਦੇ ਵਿੱਚ ਕਿਤੇ ਵਹਿਮ ਆ ਗਿਆ ਨਾ ਕਿ ਇਹਦੇ ਚ ਹੰਕਾਰ ਤੇ ਸ਼ਕਤੀ ਬੜੀ ਹੈ।
S M Z news ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।